ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ TV 20 APNA CHANNEL। ਤੁਹਾਨੂੰ ਦੱਸ ਦਈਏ ਕਿ ਨੰਗਲ ਨਗਰ ਕੌਂਸਲ ਦੇ ਕਰਮਚਾਰੀਆਂ ਵੱਲੋਂ ਆਪਣੀਆਂ ਲੰਬਿਤ ਮੰਗਾਂ ਨੂੰ ਲੈ ਕੇ ਸ਼ੁਰੂ ਕੀਤੀ ਗਈ ਹੜਤਾਲ ਅੱਜ 19ਵੇਂ ਦਿਨ ਵਿੱਚ ਦਾਖਲ ਹੋ ਗਈ ਹੈ। ਕਰਮਚਾਰੀਆਂ ਵਿੱਚ ਭਾਰੀ ਗੁੱਸਾ ਦੇਖਣ ਨੂੰ ਮਿਲਿਆ ਅਤੇ ਇਸ ਗੁੱਸੇ ਦਾ ਪ੍ਰਗਟਾਵਾ ਕਰਦੇ ਹੋਏ ਅੱਜ ਨੰਗਲ ਦੇ ਵਾਰਡ ਨੰਬਰ 7 ਵਿੱਚ ਵੱਡੀ ਰੋਸ ਰੈਲੀ ਕੱਢੀ ਗਈ। ਰੈਲੀ ਦੌਰਾਨ ਕਰਮਚਾਰੀ ਨੇ ਸਰਕਾਰ ਵਿਰੁੱਧ ਨਾਅਰੇਬਾਜ਼ੀ ਕੀਤੀ ਅਤੇ ਆਪਣੀਆਂ ਮੰਗਾਂ ਨੂੰ ਤੁਰੰਤ ਪੂਰਾ ਕਰਨ ਦੀ ਮੰਗ ਕੀਤੀ। ਯੂਨੀਅਨ ਦੇ ਆਗੂਆਂ ਨੇ ਰੋਸ ਰੈਲੀ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਸਰਕਾਰ ਵੱਲੋਂ ਕਰਮਚਾਰੀਆਂ ਦੀਆਂ ਮੰਗਾਂ ਨੂੰ ਅਣਡਿੱਠ ਕੀਤਾ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਕਰਮਚਾਰੀਆਂ ਦੇ ਘਰ ਚੁੱਲ੍ਹੇ ਠੰਡੇ ਪਏ ਹਨ, ਪਰ ਫਿਰ ਵੀ ਸਰਕਾਰ ਕੋਈ ਕਾਰਵਾਈ ਨਹੀਂ ਕਰ ਰਹੀ। ਆਗੂਆਂ ਨੇ ਚੇਤਾਵਨੀ ਦਿੱਤੀ ਕਿ ਜੇਕਰ ਜਲਦੀ ਮੰਗਾਂ ਨਾ ਮੰਨੀਆਂ ਗਈਆਂ ਤਾਂ ਉਹਨਾਂ ਵੱਲੋਂ ਆਪਣੇ ਸੰਘਰਸ਼ ਨੂੰ ਹੋਰ ਤਿੱਖਾ ਕੀਤਾ ਜਾਵੇਗਾ। ਕਰਮਚਾਰੀਆਂ ਦਾ ਕਹਿਣਾ ਹੈ ਕਿ ਉਹਨਾਂ ਦੀਆਂ ਮੁੱਖ ਮੰਗਾਂ ਵਿੱਚ ਸੇਵਾਵਾਂ ਨੂੰ ਪੱਕਾ ਕਰਨਾ, ਬਕਾਇਆ ਤਨਖਾਹ ਜਾਰੀ ਕਰਨਾ ਅਤੇ ਤਨਖਾਹਾਂ ਵਿੱਚ ਵਾਧਾ ਕਰਨਾ ਸ਼ਾਮਿਲ ਹੈ। ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਜਦੋਂ ਤੱਕ ਮੰਗਾਂ ਨੂੰ ਪੂਰਾ ਨਹੀਂ ਕੀਤਾ ਜਾਂਦਾ, ਹੜਤਾਲ ਜਾਰੀ ਰਹੇਗੀ ਅਤੇ ਸਰਕਾਰ ਦੀਆਂ ਨਾਕਾਮੀਆਂ ਦਾ ਪਰਦਾਫਾਸ਼ ਕੀਤਾ ਜਾਵੇਗਾ। ਇਸ ਮੌਕੇ ਤੇ ਕੀ ਕੁਝ ਕਿਹਾ ਵੱਖ-ਵੱਖ ਕਰਮਚਾਰੀਆਂ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਇਹ ਸਰਕਾਰਾਂ ਕਰਦੀਆਂ ਕੀ? 19ਵਾਂ ਦਿਨ ਹੜਤਾਲ ਦਾ। 19ਵਾਂ ਦਿਨ ਹੜਤਾਲ ਦਾ। ਕਰੋ ਸਿਆਪਾ, ਕਰੋ ਸਿਆਪਾ, ਰੱਜ ਕੇ ਪਿੱਟੋ, ਪਿਛਲੇ ਵੀ ਪਿੱਟੋ। ਹਾਏ ਸਾਡਾ ਏਕਾ ਜਿੰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ। ਅਗਲੀ ਨੇਤੇ ਤੇਰੀ ਕੁਰਸੀ ਤੋਂ, ਅਗਲੀ ਨੇਤੇ ਤੇਰੀ ਕੁਰਸੀ ਤੋਂ। ਪੰਜਾਬ ਸਰਕਾਰ ਮੁਰਦਾਬਾਦ, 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 ਮੁਰਦਾਬਾਦ। ਕਾਮੇ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਠੇਕੇਦਾਰੀ ਸਿਸਟਮ ਬੰਦ ਕਰੋ, ਬੰਦ ਕਰੋ, ਬੰਦ ਕਰੋ। ਇਹ ਸਰਕਾਰਾਂ ਕਰਦੀਆਂ ਕੀ? ਇਹ ਸਰਕਾਰਾਂ ਕਰਦੀਆਂ ਕੀ? ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਿਕੰਮੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਰੋ ਸਿਆਪਾ, ਕਰੋ ਸਿਆਪਾ, ਰੱਜ ਕੇ ਪਿੱਟੋ, ਗੱਜ ਕੇ ਪਿੱਟੋ। ਇਹ ਸਰਕਾਰਾਂ ਕਰਦੀਆਂ ਕੀ? हम क्या चाहते हैं? इंसाफ। इंसाफ के आगे झुकना पड़ेगा। इंसाफ के आगे इंसाफ के आगे ਕਰਨਾ ਪੜੇਗਾ।
झुकना पड़ेगा।
ਮੁਲਾਜ਼ਮ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਰੇਹੜੀ ਸਟੈਂਡ ਵੀਰ, ਸਾਰੀ ਨਗਰ ਵਾਸੀਆਂ ਨੂੰ ਪਤਾ ਹੈ ਜਿਹੜਾ ਅੱਜ 19 ਦਿਨ ਤੇ ਹੜਤਾਲ ਹੋ ਗਏ ਹੈ। ਇਹ ਸਰਕਾਰ ਦੀਆਂ ਨੀਤੀਆਂ, ਇਹ ਜਿਹੜੇ ਲੋਕ ਡੰਡੇ ਨੇ, ਇੱਕ ਰਾਤ ਦੇ ਵਿੱਚ ਹੀ ਉਹ ਖੋਲਿਆ ਹੈ। ਕਿਸੇ ਮੰਤਰੀ ਨੂੰ ਪੁੱਛਿਆ ਹੈ, ਕਿਸੇ ਸੈਕਟਰੀ ਨੂੰ ਪੁੱਛਿਆ ਹੈ, ਇੱਥੇ ਤੱਕ ਕਿ ਜਿਹੜੇ ਸਾਡੇ ਆਈਏਐਸ, ਪੀਸੀਐਸ ਅਫਸਰ ਚੰਡੀਗੜ੍ਹ ਦੇ ਵਿੱਚ ਵੀ ਰਾਤ ਨੂੰ ਬੰਦ ਕਰ ਲਏ, ਉਹਨਾਂ ਨੂੰ ਧਮਕੀਆਂ ਦੇ ਦਿੱਤੀਆਂ ਗਈਆਂ ਵੀ ਇੱਥੇ ਸਾਈਨ ਕਰੋ, ਉਹ ਤਾਂ ਤੁਸੀਂ ਰਹਿ ਸਕਦੇ ਹੋ, ਜੇ ਨਹੀਂ ਸਾਈਨ ਕਰੋਗੇ ਤੇ ਆਪਣੇ ਸਸਪੈਂਡ ਆਰਡਰ ਲਓ। ਤੇ ਸਾਥੀਓ, ਜਿਸ ਤਰ੍ਹਾਂ ਮੇਰੇ ਵੀਰ, ਛੋਟੇ ਵੀਰ ਲਲਿਤ ਜੀ ਨੇ ਦੱਸਿਆ ਹੈ ਕਿ ਇਹ ਜਿਹੜੀ ਪੰਜਾਬ ਦੀ ਲੁੱਟ 14,000 ਕਰੋੜ, ਸਾਥੀਓ, ਕਹਿਣਾ ਸੌਖਾ 14,000 ਕਰੋੜ। ਆਪਾਂ ਇੱਕ ਵਾਰ ਕਹਿੰਦੇ 14,000 ਕਰੋੜ, ਇਹ ਸਾਰਾ ਜਿਹੜਾ ਪੈਸਾ ਹੈ, ਇਹ ਦਿੱਲੀ ਦੇ ਜਿਹੜੇ ਵਪਾਰੀ ਉਹ ਇਕੱਠਾ ਕਰਕੇ ਲੈ ਜਾਣਗੇ, ਪੰਜਾਬ ਨੂੰ ਖੋਖਲਾ ਕਰ ਦੇਣਗੇ। ਅਸੀਂ ਸ਼ੁਰੂ ਕਰਦੇ ਹਾਂ ਕਿ ਜਿਹੜਾ ਨੰਗਲ ਸ਼ਹਿਰ ਦਾ ਸਾਡੇ ਕਿਸਾਨਾਂ ਦਾ ਪੈਸਾ, ਤੁਹਾਡਾ ਆਪਣਾ ਪੈਸਾ, ਉਹ
19ਵੀਂ ਦਿਨ ਚ ਹੜਤਾਲ ਪਹੁੰਚ ਗਈ, ਕਿੱਥੇ ਤੱਕ ਗੱਲਬਾਤ ਚੱਲਦੀ ਹੈ, ਗੱਲਬਾਤ ਹੁੰਦੀ ਕਿ ਨਹੀਂ ਹੁੰਦੀ, ਦੇਖੋ।
ਸਭ ਤੋਂ ਪਹਿਲਾਂ ਮੈਂ ਮੀਡੀਆ ਦਾ ਧੰਨਵਾਦ ਕਰਦਾ ਕਿ ਚੋਪੜਾ ਜੀ, ਮੀਟਿੰਗ ਜਿਹੜੀ ਹੈ ਹੋਈ ਹੈ, ਨਾਸਿਕ ਰਹੀ ਹੈ। ਜਿਹੜੇ ਸਾਡੇ ਚੀਮਾ ਸਾਹਿਬ ਹੈ, ਉਹ ਸਾਡੇ ਤੋਂ ਟਾਈਮ ਮੰਗ ਰਹੇ ਆ ਜ਼ਬਾਨੀ। ਜ਼ਬਾਨੀ 'ਚ ਜਿਹੜਾ ਟਾਈਮ ਹੈ, ਉਹ ਅਸੀਂ ਨਹੀਂ ਮੰਨਦੇ ਆ। ਮੇਰੇ ਛੋਟੇ ਵੀਰ ਲਲਿਤ ਜੀ ਨੇ ਦੱਸਿਆ ਹੈ ਕਿ 14,000 ਕਰੋੜ 14,000 ਕਰੋੜ ਜਿਹੜਾ ਪੰਜਾਬ ਤੇ ਬੋਝ ਪੈ ਗਿਆ ਹੈ ਤੇ ਇਸ ਕਰਕੇ ਇਹ ਸਰਕਾਰਾਂ ਸੁੱਤੀਆਂ ਪਈਆਂ ਹੈ। ਭਗਵੰਤ ਮਾਨ ਜੀ ਦੇ ਉੱਪਰ ਇੰਨਾ ਕੁ ਦਬਾਅ ਹੈ ਕਿ ਉਹ ਚੁੱਪਚਾਪ ਬੈਠੇ ਹੈ। ਚੀਮਾ ਸਾਹਿਬ ਦੇ ਚਿਹਰੇ ਤੇ ਰੌਣਕ ਨਹੀਂ ਸੀ। ਸ਼ਨੀਵਾਰ ਸਾਡੀ ਮੀਟਿੰਗ ਹੋਈ ਸੀ ਤੇ ਚੀਮਾ ਸਾਹਿਬ ਕਹਿੰਦੇ ਅਸੀਂ ਤੁਹਾਡੀਆਂ ਮੰਗਾਂ ਮੰਨ ਲਈਆਂ, ਪਰ ਐਦਾਂ ਥੋੜੀ ਮੰਨ ਹੋਣੀਆਂ। ਇੱਕ ਰਾਤ ਦੇ ਵਿੱਚ ਅਸੀਂ ਕਿਹਾ ਭਾਈ ਤੁਸੀਂ ਜਿਹੜਾ ਠੇਕਾ ਕੀਤਾ ਉਹਨੂੰ ਬੰਦ ਕਰੋ ਤੇ ਜਿਹੜਾ ਸਫਾਈ ਕੰਮਾਂ ਨੂੰ ਪੱਕਾ ਕਰੋ। ਸਾਰੀਆਂ ਟ੍ਰੇਡਾਂ ਜਿਹੜੇ ਸਾਡੇ ਸਾਥੀ ਰਹਿੰਦੇ ਨੇ ਉਹਨਾਂ ਨੂੰ ਸਾਰਿਆਂ ਨੂੰ ਲੈਟਰ ਦਿੱਤੇ ਜਾਣ ਤਾਂ ਜੋ ਕਿ ਚੰਡੀਗੜ੍ਹ ਰੇਟ ਸਾਡੇ ਤੇ ਕੀਤਾ ਜਾਵੇ। ਅਸੀਂ ਨਹੀਂ ਚਾਹੁੰਦੇ ਵੀ ਮਾਹੌਲ ਖਰਾਬ ਹੋਵੇ। ਸਰਕਾਰ ਨੇ ਪਹਿਲ ਕੀਤੀ ਹੈ ਤੇ ਜਿਹੜਾ ਸਾਡਾ ਅਗਲਾ ਸੰਘਰਸ਼ ਹੈ ਉਹ ਵਾਲਮੀਕ ਮਹਾਰਾਜ ਦੀ ਪ੍ਰਗਟ ਦਿਨ ਤੋਂ ਦੂਸਰੇ ਦਿਨ 8 ਤਰੀਕ ਨੂੰ ਤਗੜਾ ਸੰਘਰਸ਼ ਹੋਏਗਾ, ਪੂਰੇ ਪੰਜਾਬ ਜਿਹੜਾ ਠੱਪ ਹੋਏਗਾ।
ਦੱਸੋ ਆਖਰ ਤੁਹਾਡੀਆਂ ਮੰਗਾਂ ਕੀ ਹੈ ਔਰ ਹੁਣ ਮੰਗਾਂ ਦਾ ਹੱਲ ਹੁੰਦਾ ਨਜ਼ਰ ਆਉਂਦਾ ਕਿ ਨਹੀਂ ਆਉਂਦਾ?
ਸਰ, ਮੈਂ ਬੜੇ ਸ਼ੋਰਟ ਦੇ ਵਿੱਚ ਤੁਹਾਨੂੰ ਦੱਸਣਾ ਚਾਹੂੰਗਾ ਕਿ ਸਰਕਾਰ ਦਾ ਬਾਕੀ ਸਰਕਾਰਾਂ ਵਾਂਗੂ ਇੱਕ ਸਾਡੇ ਨਾਲ ਵਾਅਦਾ ਕੀਤਾ ਗਿਆ ਸੀਗਾ ਵੀ ਆਪਾਂ ਪੰਜਾਬ ਦੇ ਵਿੱਚ ਕੋਈ ਵੀ ਕੱਚਾ ਕਾਮਾ ਨਹੀਂ ਰਹਿਣ ਦੇਵਾਂਗੇ, ਤੇ ਆਪਾਂ ਨੂੰ ਇਹ ਟੈਂਡਰਿੰਗ ਜਿਹੜੀ ਕਰਕੇ ਪੂਰੇ ਪੰਜਾਬ ਦੇ ਵਿੱਚ ਜਿਹੜਾ 14,000 ਕਰੋੜ ਦਾ ਜਿਹੜਾ ਹੈ ਇਹ ਪੂਰਾ ਟੈਂਡਰਿੰਗ ਜਿਹੜੀ ਆ ਹੋ ਚੁੱਕੀ ਹੈ। ਅਸੀਂ ਸਰਕਾਰ ਨੂੰ ਇਹ ਸਵਾਲ ਕੀਤੇ ਉਹ ਮੀਟਿੰਗ ਦੇ ਵਿੱਚ ਵੀ ਤੁਹਾਡਾ ਸਰਕਾਰ ਦਾ ਮੈਨੀਫੈਸਟੋ ਦੇ ਵਿੱਚ ਕੱਚੇ ਕੰਮ ਇਹਨੂੰ ਪੱਕੇ ਕਰਨ ਵਾਸਤੇ ਪਹਿਲਾਂ ਜਿਹੜਾ ਪੈਨ ਚੱਲਣਾ ਸੀਗਾ, ਤੁਸੀਂ ਸਾਨੂੰ ਇਹ ਟੈਂਡਰਿੰਗ ਕਰਕੇ ਸਿੱਧਾ ਸਿੱਧਾ ਕੋਆਪਰੇਟ ਘਰਾਣਿਆਂ ਨੂੰ ਵੇਚਣੇ ਨੂੰ ਜਾ ਰਿਹਾ। ਸਾਡਾ ਇਹਦਾ ਪੂਰਨ ਜ਼ੋਰ ਵਿਰੋਧ ਹੈ ਔਰ ਜਦੋਂ ਤੱਕ ਇਹ ਟੈਂਡਰ ਆਨਲਾਈਨ ਪੋਰਟਲ ਤੇ ਚੱਕ ਨਹੀਂ ਹੋ ਜਾਂਦੇ, ਜਦੋਂ ਤੱਕ ਇਹ ਸੰਘਰਸ਼ ਚੱਲਦਾ ਰਹੂਗਾ। ਦੂਜੀ ਗੱਲ ਸਾਡੀ ਜਿਹੜੀ ਹੈ ਆਊਟਸੋਰਸ ਔਰ ਕੰਟਰੈਕਟ ਨੂੰ ਕਰਨੇ ਦੀ ਸਰਕਾਰ ਦੇ ਟੇਬਲ ਤੇ ਇਸ ਟਾਈਮ ਕੋਈ ਵੀ ਪਾਲਿਸੀ ਨਹੀਂ ਹੈ, ਪਰ ਸਾਡੀ ਮੀਟਿੰਗ ਦੇ ਵਿੱਚ ਉਹਨਾਂ ਨੇ 2 ਮਹੀਨੇ ਦਾ ਸਾਨੂੰ ਆਸ਼ਵਾਸਨ ਦਿੱਤਾ ਹੈ। ਜਦੋਂ ਤੱਕ ਉਹ ਪਾਲਿਸੀ ਲੈ ਕੇ ਇੰਪਲੀਮੈਂਟ ਨਹੀਂ ਹੋ ਜਾਂਦੀ, ਜਦੋਂ ਤੱਕ ਇਹ ਸੰਘਰਸ਼ ਇੱਦਾਂ ਹੀ ਚੱਲਦਾ ਰਹੂਗਾ।
ਮਤਲਬ 2 ਮਹੀਨੇ ਤੋਂ ਟਾਈਮ ਮੰਗਿਆ, ਤੁਸੀਂ ਚਾਹੁੰਦੇ ਹੋ ਵੀ ਜਦ ਤੱਕ ਇਹ ਨਹੀਂ ਹੁੰਦਾ ਜਦ ਤੱਕ ਹੜਤਾਲ ਚੱਲਣੀ ਹੈ?
ਸਾਨੂੰ
2 ਮਹੀਨੇ ਲੋਕ ਸਮੱਸਿਆ 'ਚ ਰਹਿਣਗੇ।
ਸਰ, ਜਿੱਥੇ ਤੱਕ ਸਾਡਾ ਸਵਾਲ ਹੈ ਸਾਡਾ ਹੜਤਾਲ ਤੇ ਜਾਣ ਦਾ, ਅਸੀਂ ਨਹੀਂ ਚਾਹੁੰਦੇ ਅਸੀਂ ਹੜਤਾਲ ਦੇ ਵਿੱਚ ਸ਼ਹਿਰ ਨੂੰ ਗੰਦਾ ਰੱਖੀਏ, ਬਿਮਾਰੀਆਂ ਨੂੰ ਦੇ ਵਿੱਚ ਕਰੀਏ। ਉੱਥੇ ਸਰਕਾਰ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਵੀ ਸਾਡੀਆਂ ਜਾਇਜ਼ ਮੰਗਾਂ ਨੂੰ ਮੰਨ ਕੇ ਤੇ ਇਹ ਹੜਤਾਲ ਨੂੰ ਜਲਦ ਖਤਮ ਕਰੇ, ਸਾਨੂੰ ਰਿਟਰਨ ਦੇ ਵਿੱਚ ਦੇਵੇ। ਜਿੰਨੀ ਵੀ ਜਲਦੀ ਪਾਲਿਸੀ ਲੈ ਕੇ ਆਊਗੀ ਸਰਕਾਰ, ਉਨੀ ਜਲਦੀ।
ਇੱਕ ਵਾਰੀ ਦੱਸ ਦਿਓ ਮੁੱਖ ਮੰਗਿਆ ਕਿਆ ਹੈ?
ਸਾਡੀ ਜਿਹੜੀ ਪਹਿਲੀ ਮੰਗ ਹੈਗੀ ਆ, ਜਿਹੜਾ ਆਊਟਸੋਰਸ ਸਿਸਟਮ ਹੈ, ਇਹਨੂੰ ਇਹਦੇ ਮੈਨੀਫੈਸਟੋ ਦੇ ਵਿੱਚ ਵੀ ਹੈਗਾ ਸੀਗਾ ਵੀ ਆਪਾਂ ਜਿਹੜਾ ਹਰਾ ਪੈਨ ਹੈ ਉਹ ਸਭ ਤੋਂ ਪਹਿਲਾਂ ਕੱਚੇ ਮੁਲਾਜ਼ਮਾਂ ਤੇ ਚੱਲੂਗਾ। ਪਹਿਲਾਂ ਸਰਕਾਰ ਉੱਥੇ ਫੇਲੀਅਰ ਹੋਈ ਹੈ, 4 ਸਾਲ ਦੇ ਵਿੱਚ ਇਹਦੇ ਕੋਲ ਕੋਈ ਵੀ ਪਾਲਿਸੀ ਜਿਹੜੀ ਹੈ ਨਹੀਂ ਆਈ ਹੈ। ਜਿਹੜੀ ਪਾਲਿਸੀ ਉਹ ਕੰਟੈਕਟ ਵਾਲੀ ਲੈ ਕੇ ਆਈ ਹੈ, ਉਹਦੇ ਵਿੱਚ ਸਾਡੇ ਕੰਟੈਕਟ ਵਾਲੇ ਆਊਟਸੋਰਸ ਦਾ ਕਿਤੇ ਵੀ ਜ਼ਿਕਰ ਨਹੀਂ ਹੈਗਾ। ਹਾਂਜੀ, ਧੰਨਵਾਦ।
ਦੁਕਾਨ ਵਾਲੇ ਵੀ ਪਿੱਟੋ। ਇਹ ਸਰਕਾਰਾਂ ਕਰਦੀਆਂ ਕੀ? ਇਹ ਸਰਕਾਰਾਂ ਕਰਦੀਆਂ ਕੀ? ਆਮ ਆਦਮੀ ਪਾਰਟੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਮ ਆਦਮੀ ਪਾਰਟੀ ਸਰਕਾਰ ਹਾਏ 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 ਹਾਏ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਸੀਂ ਇੱਕ ਅਪੀਲ ਕਰਨ ਆਏ ਆ ਮੇਨ ਮਾਰਕੀਟ ਦੇ ਦੁਕਾਨਦਾਰ ਭਾਈਚਾਰੇ ਨੂੰ ਕਿ ਸਰਕਾਰ ਜਦੋਂ ਦੀ ਸੱਤਾ ਦੇ ਵਿੱਚ ਆਈ ਹੈ, ਬਹੁਤ ਗਲਤ ਜਿਹੜੇ ਕਾਨੂੰਨ ਪਾਸ ਕੀਤੇ ਉਹ ਕਰ ਰਹੀ ਹੈ। ਪੰਜਾਬ ਨੂੰ ਲੁੱਟ ਖਸੁੱਟ, ਸਾਡੇ ਵਪਾਰੀ ਭਾਈਚਾਰੇ ਦੀ ਲੁੱਟ ਖਸੁੱਟ, ਸਾਡੇ ਲੋਕਲ ਠੇਕੇਦਾਰਾਂ ਦੀ ਲੁੱਟ, ਜਿੱਥੇ ਸੱਤਾ ਦਰ ਸੱਤਾ ਵਿੱਚ ਰਹਿਣ ਵਾਲੀਆਂ ਸਰਕਾਰਾਂ ਨੇ ਸਾਡੇ ਨੰਗਲ ਸ਼ਹਿਰ ਦੀ ਲੁੱਟ ਕੀਤੀ, ਉੱਥੇ ਹੀ ਸਾਡੇ ਕੋਲ ਇੱਕੋ ਇੱਕ ਅਦਾਰਾ ਸੀਗਾ ਬਚਿਆ ਹੋਇਆ, ਨਗਰ ਕੌਂਸਲ ਨੰਗਲ, ਜਿਹਦਾ ਕਰੋੜਾਂ ਦਾ ਬਜਟ ਹੁੰਦਾ ਸੀਗਾ, ਉਹਦੀ ਬੜੀ ਪੱਧਰ ਤੇ ਲੁੱਟ ਕਰਨੀ ਜਾ ਰਹੀ ਹੈ। ਇਹ ਪੂਰੇ ਪੰਜਾਬ ਦੇ ਵਿੱਚ ਇੱਕ ਨਾਦਰਸ਼ਾਹੀ ਪਰਿਵਾਰ।